ਮੋਬਾਈਲ ਦਾ ਕਰੇਜ਼ ਇੰਨਾ ਜ਼ਿਆਦਾ ਵੱਧ ਚੁੱਕਾ ਕਿ ਬੱਚੇ ਜਿਹੜੇ ਆ ਇਹ ਮੋਬਾਈਲ ਤੋਂ 1 ਮਿੰਟ ਵੀ ਜਿਹੜਾ ਉਹ ਖਹਿੜਾ ਨਹੀਂ ਛੱਡਦੇ। ਸਕੂਲ ਤੋਂ ਆਉਂਦੇ ਆ ਜਾਂ ਰੋਟੀ ਖਾਣ ਦੇ ਵਕਤ ਇਹ ਮੋਬਾਈਲ ਜਿਹੜਾ ਇਹ ਦੇਖਦੇ ਰਹਿੰਦੇ ਆ। ਪਰ ਇਹਦੇ ਵਿੱਚ ਪੇਰੈਂਟਸ ਨੂੰ ਚਾਹੀਦਾ ਕਿ ਉਹ ਇਹ ਨਿਗਾਹ ਰੱਖਣ ਕਿ ਸਾਡੇ ਬੱਚੇ ਮੋਬਾਈਲ ਦੇ ਉੱਤੇ ਜਾਂ ਇੰਟਰਨੈਟ ਦੇ ਉੱਤੇ, ਲੈਪਟਾਪ ਦੇ ਉੱਤੇ ਦੇਖ ਕੀ ਰਹੇ ਆ, ਉਹ ਕਿਹੋ ਜਿਹਾ ਮਟੀਰੀਅਲ ਜਿਹੜਾ, ਕਿਹੋ ਜਿਹਾ ਕੰਟੈਂਟ ਦੇਖ ਰਹੇ ਆ, ਕਿ ਕਿਹੋ ਜਿਹੇ ਜਿਹੜੇ ਵੀਡੀਓਜ਼ ਆ ਸਾਡੇ ਬੱਚੇ ਦੇਖ ਰਹੇ ਆ। ਮਾਮਲਾ ਯੂਪੀ ਦੇ ਜ਼ਿਲ੍ਹਾ ਹਮੀਰਪੁਰ ਤੋਂ ਸਾਹਮਣੇ ਆਇਆ, ਜਿੱਥੇ 11 ਸਾਲਾ ਇੱਕ ਜਿਹੜਾ ਬੱਚਾ ਉਹ ਆਪਣੇ ਸਕੂਲ ਤੋਂ ਆਇਆ, ਉਹਨੇ ਆਪਣੇ ਪਾਪਾ ਦਾ ਫੋਨ ਲਿਆ, ਉੱਤੇ Reels ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਇੱਕ ਰੀਲ ਦੇ ਵਿੱਚ ਇਹ ਦਿਖਾਇਆ ਗਿਆ ਕਿ ਅਗਰ ਗਲਤੀ ਨਾਲ ਤੁਸੀਂ ਕਿਸੇ ਟਰੈਪ 'ਚ ਫਸ ਜਾਓ, ਤੁਹਾਡੇ ਗਲੇ ਦੇ ਵਿੱਚ ਕੋਈ ਫੰਦਾਨੁਮਾ ਚੀਜ਼ ਜਾਂ ਕੋਈ ਤੁਹਾਡਾ ਗਲਾ ਘੁੱਟਣ ਦੀ ਕੋਸ਼ਿਸ਼ ਕਰੇ ਕਿਸੇ ਰੱਸੀ ਦੇ ਨਾਲ, ਕਿਸੇ ਕੱਪੜੇ ਦੇ ਨਾਲ, ਤਾਂ ਤੁਸੀਂ ਬਚਣਾ ਕਿਵੇਂ ਆ। ਉਹ 11 ਸਾਲਾਂ ਦਾ ਬੱਚਾ ਜਿਹਦਾ ਨਾਮ ਰਾਜੂ ਆ, ਉਹ ਇੰਨਾ ਜ਼ਿਆਦਾ ਇੰਪ੍ਰੈਸ ਹੋ ਗਿਆ ਉਸ ਤੋਂ ਕਿ ਉਹਨੇ ਕਿਹਾ ਕਿਉਂ ਨਾ ਮੈਂ ਇਹ ਟਰੈਪ ਜਿਹੜਾ, ਇਹ ਇੱਕ ਜਿਹੜਾ ਹੈਂਗਿੰਗ ਰੱਸੀ ਹੈ, ਇਹਨੂੰ ਮੈਂ ਘਰੇ ਕਿਉਂ ਨਾ ਟਰਾਈ ਕਰਾਂ। ਉਹਨੇ ਇੱਕ ਤੌਲੀਆ ਲਿਆ, ਆਪਣੇ ਆਪ ਨੂੰ ਟਰੈਪ 'ਚ ਉਹਨੇ ਖੁਦ ਫਸਾਇਆ, ਪਰ ਉਹ ਰੀਲ ਉਹਨੇ ਦੇਖੀ ਸੀ, ਰੀਲ ਹੋ ਸਕਦਾ ਐਡੀਟਡ ਹੋਵੇ, ਉਹਦੇ 'ਚ ਗ੍ਰਾਫਿਕਸ ਕੀਤੇ ਹੋਣ, ਜਿਹੜਾ ਉਸ ਰੀਲ ਦਾ ਐਕਟਰ ਹੋਵੇ ਉਹਨੇ ਕਿਉਂਕਿ ਵਿਊਜ਼ ਲੈਣੇ ਹੁੰਦੇ ਆ, YouTube ਦਾ ਜ਼ਮਾਨਾ, ਵਿਊਜ਼ ਦਾ ਜ਼ਮਾਨਾ, ਉਹਨੇ ਵਿਊਜ਼ ਲੈਣ ਦੇ ਚੱਕਰ 'ਚ ਉਹਦੇ 'ਚ ਗ੍ਰਾਫਿਕਸ ਦੇ ਨਾਲ ਕੋਈ ਆਪਣੀ ਕਲਾਕਾਰੀ ਵਿਖਾਈ ਹੋਵੇ। ਉਹ YouTube ਦੇ ਉੱਤੇ ਜਿਹੜੀ ਰੀਲ ਸੀ ਉਹਦੇ 'ਚ ਤਾਂ ਉਹ ਐਕਟਰ ਬਚ ਗਿਆ, ਪਰ ਇਹ ਰਾਜੂ ਵਿਚਾਰਾ ਮੁੰਡਾ ਜਿਹੜਾ ਇਹ ਬਚ ਨਹੀਂ ਸਕਿਆ, ਇਹ ਲਟਕ ਗਿਆ ਉਸ ਫੰਦੇ ਦੇ ਨਾਲ, ਇਹਦੀ ਮੌਤ ਹੋ ਗਈ। ਜਦੋਂ ਇਹਦੇ ਮਦਰ ਨੇ ਦੇਖਿਆ ਕਿ ਮੇਰਾ ਬੇਟਾ ਤਾਂ ਲਟਕ ਰਿਹਾ, ਉਹ ਭੱਜ ਕੇ ਇਹਦੇ ਕੋਲ ਪਹੁੰਚੇ। ਜਦੋਂ ਇਹਦੇ ਕੋਲ ਗਏ, ਇਹਨੂੰ ਹਸਪੀਟਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਇਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਪਰ ਉਹ ਡਾਕਟਰ ਜਿਹੜੇ ਆ ਉਹ ਬੜੇ ਸਿਆਣੇ ਸੀਗੇ। ਉਹਨਾਂ ਨੇ ਕਿਹਾ ਇਹਨੇ ਕੀਤਾ ਕੀ ਆ? ਕਹਿੰਦੇ ਜੀ ਮੋਬਾਈਲ ਫੋਨ ਦੇਖ ਰਿਹਾ ਸੀਗਾ, ਉਸ ਤੋਂ ਬਾਅਦ ਇਹਨੇ ਕੁਝ ਕੀਤਾ। ਜਦੋਂ ਉਸ ਡਾਕਟਰ ਸਾਹਿਬ ਨੇ ਉਸ ਮੋਬਾਈਲ ਦੀ YouTube ਦੀ ਸਰਚ ਹਿਸਟਰੀ ਚੈੱਕ ਕੀਤੀ ਤਾਂ ਉਹਨਾਂ ਨੇ ਦੇਖਿਆ ਕਿ ਇਹ ਜਿਹੜਾ ਬੱਚਾ ਸੀਗਾ ਇਹ ਅਜਿਹਾ ਹੀ ਕੰਟੈਂਟ ਦੇਖਦਾ ਸੀ। ਕਦੀ ਇਹ ਦੇਖਦਾ ਸੀਗਾ ਕਿ ਜ਼ਹਿਰ ਤੋਂ ਕਿਵੇਂ ਬਚਿਆ ਜਾ ਸਕਦਾ, ਜੇ ਸਾਨੂੰ ਸੱਪ ਲੜ ਜਾਵੇ ਅਸੀਂ ਕੀ ਖਾਈਏ, ਕਿੱਦਾਂ ਕਰੀਏ ਬਚ ਜਾਈਏ। ਕਦੀ ਇਹ ਦੇਖਦਾ ਸੀਗਾ ਕਿ ਵੱਡੇ ਤੋਂ ਵੱਡਾ ਐਕਸਪਲੋਸਿਵ ਕਿੱਦਾਂ ਬਣਾਇਆ ਜਾ ਸਕਦਾ, ਯਾਨੀ ਕਿ ਧਮਾਕਾ ਕਿੱਦਾਂ ਕੀਤਾ ਜਾ ਸਕਦਾ। ਔਰ ਨਾਲ ਦੀ ਨਾਲ ਇਹ ਇੱਕ ਕੰਟੈਂਟ ਇਹ ਦੇਖ ਰਿਹਾ ਸੀਗਾ ਕਿ ਅਗਰ ਅਸੀਂ ਕਿਸੇ ਟਰੈਪ 'ਚ ਫਸ ਜਾਈਏ ਤਾਂ ਬਚਣਾ ਕਿੱਦਾਂ। ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਸਮਝਾਇਆ ਕਿ ਠੀਕ ਹੈ, ਇਸ ਵੇਲੇ ਤਾਂ ਜੋ ਮੰਦਭਾਗਾ ਹਾਦਸਾ ਤੁਹਾਡੇ ਨਾਲ ਵਾਪਰਨਾ ਸੀ ਉਹ ਵਾਪਰ ਗਿਆ, ਪਰ ਉਹਨਾਂ ਨੇ ਹਦਾਇਤ ਕੀਤੀ ਕਿ ਜਿਹੜੇ ਇਦਾਂ ਦੇ ਛੋਟੇ ਬੱਚੇ ਹੁੰਦੇ ਆ, ਜਦੋਂ ਇਹ ਮੋਬਾਈਲ ਫੋਨ ਜਾਂ ਲੈਪਟਾਪ, ਕੰਪਿਊਟਰ ਯੂਜ਼ ਕਰਦੇ ਆ, ਪੇਰੈਂਟਸ ਨੂੰ ਚਾਹੀਦਾ ਕਿ ਉਹ ਇਹਨਾਂ ਦੇ ਉੱਤੇ ਨਿਗਾਹ ਰੱਖਣ ਕਿ ਸਾਡਾ ਬੱਚਾ ਕੀ ਕੰਟੈਂਟ ਦੇਖ ਰਿਹਾ। ਹੁਣ ਤਾਂ ਇਹ ਜਿਹੜਾ ਰਾਜੂ ਹੈ ਇਹ ਤਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਜਦੋਂ ਵੀ ਮੋਬਾਈਲ ਫੋਨ ਯੂਜ਼ ਕਰਨ ਲਈ ਦਿੰਦੇ ਆ ਤਾਂ ਉਹ ਜ਼ਰੂਰ ਉਹਨਾਂ ਉੱਤੇ ਨਜ਼ਰ ਰੱਖਣ ਕਿ ਸਾਡਾ ਬੱਚਾ ਦੇਖ ਕੀ ਰਿਹਾ।
Subscribe to One India channel and never miss an update.